ਬਾਬਾ ਫਤਿਹ ਸਿੰਘ ਵੱਲ ਵੇਖ ਕੇ ਨਾ ਅੱਥਰੂ ਸੱਟਣ ਲੱਗ ਪਏ। ਜਿਸਲੇ ਅੱਥਰੂ ਸੱਟੇ ਨਾ, ਤੇ ਬਾਬਾ ਫਤਿਹ ਸਿੰਘ ਕਹਿੰਦੇ, ਜੋਰਾ ਸਿਆਂ, ਤੈਨੂੰ ਤੇ ਹੌਸਲਾ ਨਹੀਂ ਢਾਹਣਾ ਚਾਹੀਦਾ, ਤੇ ਤੂੰ ਇਹ ਕੀ ਕਰ ਰਿਹਾ ਹੈ? ਬਾਬਾ ਜੋਰਾਵਰ ਸਿੰਘ ਕਹਿੰਦੇ, ਫਤਿਹ ਸਿਆਂ, ਅੱਥਰੂ ਇਸ ਗੱਲ ਦੇ ਨਹੀਂ ਹੈਗੇ ਵੀ ਆਪਾਂ ਨੀਹਾਂ 'ਚ ਖੜੇ ਹਾਂ। ਅੱਥਰੂ ਤੇ ਇਸ ਗੱਲ ਦੇ ਨੇ ਵੀ ਤੂੰ ਮੇਰੇ ਤੋਂ ਬਾਅਦ ਚ ਆਇਆ ਸੀ ਤੇ ਕੰਧ ਤੇਰੀ ਛਾਤੀ ਤੇ ਪਹਿਲਾਂ ਆ ਗਈ, ਤੂੰ ਮੇਰੇ ਤੋਂ ਪਹਿਲਾਂ ਚੱਲਿਆ। ਅੱਥਰੂ ਇਸ ਗੱਲ ਦੇ ਨੇ ਵੀ ਤੂੰ ਮੇਰੇ ਤੋਂ ਪਹਿਲਾਂ ਚੱਲਿਆ, ਮੈਂ ਕਿਉਂ ਨਹੀਂ ਗਿਆ ਤੇਰੇ ਤੋਂ ਪਹਿਲਾਂ? ਮੈਨੂੰ ਸ਼ਹੀਦੀ ਪਹਿਲਾਂ ਆਉਣੀ ਚਾਹੀਦੀ ਸੀ। ਤੇ ਬਾਬਾ ਫਤਿਹ ਸਿੰਘ ਕਹਿੰਦੇ, ਵੀਰਿਆ, ਮੈਂ ਛੋਟਾ